ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਸਿੱਖ ਪੰਜਾਬੀ ਸ਼ਖਸ ਦੀ, ਜਿਸ ਨੇ ਦੁਨੀਆ ਦੇ ਸਭ ਤੋਂ ਵੱਡੇ ਵਿੱਤੀ ਸੰਸਥਾਨਾਂ ਵਿੱਚ ਆਪਣਾ ਨਾਮ ਬਣਾਇਆ, ਅਜੇ ਬੰਗਾ। ਇੱਕ ਆਮ ਪਰਿਵਾਰ ਤੋਂ ਉੱਠ ਕੇ ਦੁਨੀਆ ਦੇ ਸਭ ਤੋਂ ਪ੍ਰਭਾਵਸ਼ਾਲੀ ਅਹੁਦਿਆਂ ਤੱਕ ਪਹੁੰਚਣ ਦੀ ਇਹ ਕਹਾਣੀ ਹਰ ਪੰਜਾਬੀ ਲਈ ਮਾਣ ਦੀ ਗੱਲ ਹੈ। ਸ਼ੁਰੂਆਤੀ ਜੀਵਨ। ਅਜੇ ਬੰਗਾ ਦਾ ਜਨਮ ਪੁਣੇ, ਮਹਾਰਾਸ਼ਟਰ ਦੇ ਨੇੜੇ ਹੋਇਆ। ਉਹਨਾਂ ਦੇ ਪਿਤਾ ਭਾਰਤੀ ਫੌਜ ਵਿੱਚ ਅਫਸਰ ਸਨ, ਜਿਸ ਕਰਕੇ ਉਹਨਾਂ ਨੂੰ ਅਨੁਸ਼ਾਸਨ ਅਤੇ ਮਿਹਨਤ ਦੀ ਸਿੱਖਿਆ ਬਚਪਨ ਤੋਂ ਹੀ ਮਿਲੀ। ਉਹਨਾਂ ਨੇ ਆਪਣੇ ਗ੍ਰੈਜੂਏਸ਼ਨ ਸੈਂਟ ਸਟੀਫਨ ਕਾਲਜ ਤੋਂ ਕੀਤੀ ਅਤੇ ਫਿਰ ਮੈਨੇਜਮੈਂਟ ਦੀ ਪੜ੍ਹਾਈ ਇੰਡੀਅਨ ਇੰਸਟੀਟਿਊਸ਼ਨ ਆਫ ਮੈਨੇਜਮੈਂਟ, ਅਹਿਮਦਾਬਾਦ ਤੋਂ ਕੀਤੀ। ਕੈਰੀਅਰ ਦੀ ਸ਼ੁਰੂਆਤ। ਅਜੇ ਬੰਗਾ ਨੇ ਆਪਣੀ ਕੈਰੀਅਰ ਦੀ ਸ਼ੁਰੂਆਤ ਨੈਸਲੇ ਨਾਲ ਕੀਤੀ, ਜਿੱਥੇ ਉਹਨਾਂ ਨੇ ਲਗਭਗ ਤੇਰਾਂ ਸਾਲ ਕੰਮ ਕੀਤਾ। ਇਸ ਤੋਂ ਬਾਅਦ ਉਹ ਪੈਪਸੀਕੋ ਨਾਲ ਜੁੜੇ ਅਤੇ ਉੱਥੇ ਮਾਰਕੀਟਿੰਗ ਅਤੇ ਲੀਡਰਸ਼ਿਪ ਵਿੱਚ ਆਪਣੀ ਕਾਬਲੀਅਤ ਦਿਖਾਈ। ਗਲੋਬਲ ਬੈਂਕਿੰਗ ਵਿੱਚ ਵੱਡੀ ਛਾਲ। ਅਜੇ ਬੰਗਾ ਦੀ ਕਰੀਅਰ ਵਿੱਚ ਦਾ ਵੱਡਾ ਮੋੜ ਤਦ ਆਇਆ ਜਦੋਂ ਉਹ ਸਿਟੀ ਗਰੁੱਪ ਨਾਲ ਜੁੜੇ। ਇੱਥੇ ਉਹਨਾਂ ਨੇ ਏਸ਼ੀਆ ਪੈਸੀਫਿਕ ਖੇਤਰ ਵਿੱਚ ਉੱਚ ਅਹੁਦੇ ਸੰਭਾਲੇ ਅਤੇ ਰੀਜਨਲ ਸੀ ਈ ਓ ਵਜੋਂ ਕੰਮ ਕੀਤਾ। ਮਾਸਟਰਕਾਰਡ ਦੇ ਸੀ ਈ ਓ ਤੱਕ ਦਾ ਸਫ਼ਰ। ਦੋ ਹਜ਼ਾਰ ਦਸ ਵਿੱਚ ਅਜੇ ਬੰਗਾ ਨੂੰ ਦੁਨੀਆ ਦੀ ਪ੍ਰਸਿੱਧ ਭੁਗਤਾਨ ਕੰਪਨੀ ਮਾਸਟਰਕਾਰਡ ਦਾ ਸੀ ਈ ਓ ਬਣਾਇਆ ਗਿਆ। ਉਹਨਾਂ ਦੀ ਅਗਵਾਈ ਵਿੱਚ ਕੰਪਨੀ ਨੇ ਡਿਜੀਟਲ ਪੇਮੈਂਟ ਵਿੱਚ ਵੱਡਾ ਵਿਸਥਾਰ ਕੀਤਾ। ਮਾਸਟਰਕਾਰਡ ਦੀ ਗਲੋਬਲ ਵੈਲਿਊ ਕਈ ਗੁਣਾ ਵਧੀ। ਉਹ ਦੁਨੀਆ ਦੇ ਸਭ ਤੋਂ ਪ੍ਰਭਾਵਸ਼ਾਲੀ ਬਿਜ਼ਨਸ ਲੀਡਰਾਂ ਵਿੱਚ ਸ਼ਾਮਲ ਹੋ ਗਏ। ਉਹਨਾਂ ਨੇ ਲਗਭਗ ਗਿਆਰਾਂ ਸਾਲ ਸੀ ਈ ਓ ਵਜੋਂ ਕੰਮ ਕੀਤਾ। ਹੋਰ ਗਲੋਬਲ ਲੀਡਰਸ਼ਿਪ ਭੂਮਿਕਾਵਾਂ। ਮਾਸਟਰਕਾਰਡ ਤੋਂ ਬਾਅਦ ਉਹ private equity company general Atlantic ਵਿੱਚ ਵਾਈਸ ਚੇਅਰਮੈਨ ਬਣੇ। ਵਰਲਡ ਬੈਂਕ ਬੈਂਕ ਦੇ ਪ੍ਰਧਾਨ ਬਣਨ ਤੱਕ ਦਾ ਸਫ਼ਰ। ਦੋ ਹਜ਼ਾਰ ਤੇਈ ਵਿੱਚ ਅਜੇ ਬੰਗਾ ਨੂੰ ਦੁਨੀਆ ਦੀ ਸਭ ਤੋਂ ਵੱਡੀ ਵਿਕਾਸ ਸੰਸਥਾ ਵਰਲਡ ਬੈਂਕ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਇਹ ਪਦ ਸੰਭਾਲਣ ਵਾਲੇ ਉਹ ਪਹਿਲੇ ਸਿੱਖ ਅਤੇ ਭਾਰਤੀ ਮੂਲ ਦੇ ਵਿਅਕਤੀ ਹਨ। ਕਿੰਨੀਆਂ ਕੰਪਨੀਆਂ ਦੇ ਸੀ ਈ ਓ ਰਹੇ? ਮਾਸਟਰਕਾਰਡ, ਸਿਟੀ ਗਰੁੱਪ ਅਤੇ ਹੁਣ ਵਰਲਡ ਬੈਂਕ ਦੇ ਪ੍ਰਧਾਨ। ਅਜੇ ਬੰਗਾ ਦੀ ਕਹਾਣੀ ਸਾਨੂੰ ਦੱਸਦੀ ਹੈ ਕਿ ਵੱਡੇ ਸੁਪਨੇ ਦੇਖੋ, ਮਿਹਨਤ ਅਤੇ ਅਨੁਸ਼ਾਸਨ ਕਦੇ ਵਿਅਰਥ ਨਹੀਂ ਜਾਂਦੇ। ਪੰਜਾਬੀ ਅਤੇ ਸਿੱਖ ਕੌਮ ਦੁਨੀਆ ਦੇ ਹਰ ਮੈਦਾਨ ਵਿੱਚ ਅੱਗੇ ਵਧ ਰਹੀ ਹੈ।